ਖੰਨਾ ਪੁਲਿਸ ਨੇ ਪਿਛਲੇ ਸੌ ਦਿਨਾਂ ਵਿੱਚ ਨਸ਼ਾ ਮੁਕਤ ਪੰਜਾਬ ਮੁਹਿੰਮ ਤਹਿਤ ਮਹੱਤਵਪੂਰਨ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸੰਬੰਧੀ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਪ੍ਰੈਸ ਕਾਨਫਰੰਸ ਦੌਰਾਨ ਪ੍ਰਗਤੀ ਰਿਪੋਰਟ ਵਿੱਚ ਦੱਸਿਆ ਕਿ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਦੌਰਾਨ ਦੋ ਸੌ ਤੇਰਾਂ ਮਾਮਲੇ ਦਰਜ ਕੀਤੇ ਗਏ ਹਨ, ਜਿਨ੍ਹਾਂ ਵਿੱਚ ਪੁਲਿਸ ਨੇ ਤਿੰਨ ਸੌ ਛਿਆਨਵੇਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਨੇ ਇਹ ਵੀ ਦੱਸਿਆ ਕਿ ਪੁਲਿਸ ਨੇ ਇਸ ਸਮੇਂ ਦੌਰਾਨ ਇੱਕ ਕਿਲੋ ਦੋ ਸੌ ਛੱਬੀ ਗ੍ਰਾਮ ਹੈਰੋਇਨ ਜ਼ਬਤ ਕੀਤੀ ਹੈ, ਜਦਕਿ ਤਸਕਰਾਂ ਪਾਸੋਂ ਛੇ ਕਿਲੋ ਅਫੀਮ, ਨੌਂ ਕੁਇੰਟਲ ਭੁੱਕੀ, ਚਾਰ ਸੌ ਗ੍ਰਾਮ ਨਸ਼ੀਲਾ ਪਾਊਡਰ ਅਤੇ ਦਸ ਕਿਲੋ ਗਾਂਜਾ ਵੀ ਬਰਾਮਦ ਕੀਤਾ ਹੈ। ਇਸ ਤੋਂ ਇਲਾਵਾ ਤਸਕਰਾਂ ਤੋਂ ਬਾਰਾਂ ਪੁਆਇੰਟ ਤਿਰਾਸੀ ਲੱਖ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਐਸਐਸਪੀ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਨਸ਼ਾ ਮੁਕਤੀ ਮੁਹਿੰਮ ਵਿੱਚ ਓਟ ਕਲੀਨਿਕ ਵਿੱਚ ਪੰਜ ਸੌ ਚਾਲੀ ਲੋਕਾਂ ਦਾ ਇਲਾਜ ਸ਼ੁਰੂ ਕੀਤਾ ਗਿਆ ਹੈ ਅਤੇ ਤਿਰਾਸੀ ਵਿਅਕਤੀਆਂ ਨੂੰ ਨਸ਼ਾ ਮੁਕਤੀ ਕੇਂਦਰਾਂ ਵਿੱਚ ਦਾਖਲ ਕਰਵਾਇਆ ਗਿਆ ਹੈ, ਜਦਕਿ ਜਨਤਕ ਜਾਗਰੂਕਤਾ ਲਈ ਤੇਰਾਂ ਸੌ ਥਾਵਾਂ ਤੇ ਮੀਟਿੰਗਾਂ ਅਤੇ ਕੈਂਪ ਲਗਾਏ ਗਏ ਹਨ। ਉਨ੍ਹਾਂ ਕਿਹਾ ਕਿ ਖੰਨਾ ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਬਣਾਉਣ ਲਈ ਇਸ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਯੁੱਧ ਨਸ਼ਾ ਵਿਰੁੱਧ ਜੋ ਪ- ਪੰਜਾਬ ਪੁਲਿਸ ਦੀ ਐਂਟੀ ਡਰੱਗ ਕੈਂਪੇਨ ਹੈ, ਉਹ ਇੱਕ ਮਾਰਚ ਤੋਂ ਸ਼ੁਰੂ ਹੋਈ ਸੀਗੀ ਤੇ ਅ, ਉਹ ਤੋਂ ਬਾਅਦ ਪੁਲਿਸ ਨੇ ਕਾਫੀ ਜ਼ਿਆਦਾ ਇਹਦੇ ਵਿੱਚ ਸਕਸੈਸ ਹਾਸਿਲ ਕੀਤੀ ਹੈ। ਬੀਤੇ ਸੌ ਦਿਨਾਂ ਦੇ ਵਿੱਚ ਖੰਨਾ ਪੁਲਿਸ ਦੀ ਜੋ ਕਾਰਗੁਜ਼ਾਰੀ ਰਹੀ, ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਤੇ ਅ, ਬੀਤੇ ਸੌ ਦਿਨਾਂ ਦੇ ਵਿੱਚ ਵਿੱਚ ਹੀ ਦੋ ਸੌ ਤੇਰਾਂ ਐਨਡੀਪੀਐਸ ਦੇ ਮੁਕੱਦਮੇ ਖੰਨਾ ਪੁਲਿਸ ਨੇ ਦਰਜ ਕੀਤੇ, ਜਿਨ੍ਹਾਂ ਦੇ ਅੰਦਰ ਤਿੰਨ ਸੌ ਛਿਆਨਵੇਂ ਜੋ ਅਕਿਊਜ਼ਡ ਹੈ ਉਹ ਉਹ ਅਰੈਸਟ ਕੀਤੇ ਗਏ। ਉਹਨਾਂ ਦੇ ਕੋਲੋਂ ਮੋਟਾ ਮੋਟੀ ਇੱਕ ਕਿਲੋ ਦੋ ਸੌ ਛੱਬੀ ਗ੍ਰਾਮ ਹੈਰੋਇਨ, ਤਕਰੀਬਨ ਛੇ ਕਿਲੋ ਓਪੀਅਮ, ਤਕਰੀਬਨ ਸਾਢੇ ਨੌ ਕੁਇੰਟਲ, ਨੌ ਕੁਇੰਟਲ ਪੰਦਰਾਂ ਗ੍ਰਾਮ ਪੋਪੀ ਹਸਕ, ਜਿਹਨੂੰ ਅਸੀਂ ਭੁੱਕੀ ਕਹਿੰਦੇ, ਤੇ ਪਾਊਡਰ ਦਾ ਜਿਹੜਾ ਨਸ਼ਾ ਹੈ ਉਹ ਚਾਰ ਸੌ ਗ੍ਰਾਮ ਕੇ ਤਕਰੀਬਨ, ਤੇ ਗਾਂਜਾ ਦਸ ਕਿਲੋ ਤੋਂ ਉੱਪਰ। ਤਾਂ ਮੋਟਾ ਮੋਟਾ ਆ ਰਿਕਵਰੀਜ਼ ਉਹਨਾਂ ਦੇ ਕੋਲੋਂ ਹੋਈ ਸੀਗੀ। ਇਹਦੇ ਨਾਲ ਨਾਲ ਬਾਰਾਂ ਲੱਖ ਤਿਰਾਸੀ ਹਜ਼ਾਰ ਕੇ ਤਕਰੀਬਨ ਉਹਨਾਂ ਦੇ ਕੋਲੋਂ ਡਰੱਗ ਮਨੀ ਦੀ ਰਿਕਵਰੀ ਹੋਈ ਸੀ। ਤੇ ਜੋ ਇਹ ਦੋ ਸੌ ਤੇਰਾਂ ਕੇਸਿਸ ਹੈ, ਇਹਨਾਂ ਦੇ ਵਿੱਚ ਸੱਤ ਕੇਸਿਸ ਜੋ ਕਮਰਸ਼ੀਅਲ ਕੁਆਂਟੀਟੀ ਦੀ, ਜੋ ਵੱਡੀ ਕੁਆਂਟੀਟੀ ਆਫ ਡਰੱਗ ਹੁੰਦਾ ਹੈ, ਉਹਦੀ ਰਿਕਵਰੀ ਹੋਈ ਸੀਗੀ। ਸੱਤ ਕੇਸਿਸ ਦੇ ਵਿੱਚ ਗਿਆਰਾਂ ਅਕਿਊਜ਼ਡ ਅਰੈਸਟ ਕੀਤੇ ਗਏ ਸੀਗੇ। ਇਹਦੇ ਨਾਲ ਨਾਲ ਪੁਲਿਸ ਨੇ ਡੀ ਐਡਿਕਸ਼ਨ ਵੱਲ ਵੀ ਕਾਫੀ ਵਧੀਆ ਕੰਮ ਵੀ ਕੀਤਾ ਹੈਗਾ ਤੇ ਬਹੁਤ ਮਿਹਨਤ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਨੂੰ ਡੀ ਐਡਿਕਸ਼ਨ ਵੱਲ, ਨਸ਼ਾ ਛੁਡਾਊ ਕੇਂਦਰ ਵੱਲ ਲੈ ਕੇ ਜਾ ਰਹੇ। ਇਹਨਾਂ ਦੇ ਵਿੱਚ ਜੋ ਓਟ ਕਲੀਨਿਕਸ ਹੁੰਦੀ ਹੈ, ਓਟ ਸੈਂਟਰਸ ਹੁੰਦੇ, ਜਿੱਥੇ ਟ੍ਰੀਟਮੈਂਟ ਵਾਲੀ ਦਵਾਈ ਮਿਲਦੀ ਹੈ, ਉੱਥੇ ਅਸੀਂ ਹੁਣ ਤੱਕ ਪੰਜ ਸੌ ਚਾਲੀ ਜੋ ਐਡਿਕਟਸ ਹੈ ਉਹਨਾਂ ਦਾ ਐਡਮਿਸ਼ਨ ਕਰਾ ਚੁੱਕੇ, ਉਹਨਾਂ ਦਾ ਇਲਾਜ ਸ਼ੁਰੂ ਕਰਾ ਚੁੱਕੇ ਹਾਂ। ਤਰਵੰਜਾ ਇੱਦਾਂ ਦੇ ਕੇਸੇ, ਛਿਆਸੀ ਇਨਫੈਕਟ ਇੱਦਾਂ ਦੇ ਪਰਸਨ ਜਿਨ੍ਹਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਚੁੱਕੇ। ਇਨ ਛਿਆਸੀ ਦੇ ਵਿੱਚੋਂ ਤਰਵੰਜਾ ਇੱਦਾਂ ਦੇ ਹੈ ਜਿਨ੍ਹਾਂ ਨੂੰ ਅਸੀਂ ਚੌਂਹਠ ਏ ਇੱਕ ਐਨਡੀਪੀਐਸ ਦੀ ਧਾਰਾ ਹੁੰਦੀ ਹੈ, ਉਹਦੇ ਅੰਡਰ ਅਸੀਂ ਉਹਨਾਂ ਦਾ ਡੀ ਐਡਿਕਸ਼ਨ ਸੈਂਟਰ ਵਿੱਚ ਐਡਮਿਸ਼ਨ ਕਰਾਇਆ ਹੈ। ਇਹਦੇ ਨਾਲ ਨਾਲ ਹੀ ਸਾਨੂੰ ਜੋ ਪਬਲਿਕ ਹੈ, ਉਹਨਾਂ ਦੇ ਪਬਲਿਕ ਦਾ ਬੜਾ ਸਹਿਯੋਗ ਮਿਲ ਰਿਹਾ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਸੰਪਰਕ ਦੀ ਮੀਟਿੰਗਸ ਵਗੈਰਾ ਕਰ ਰਹੇ ਹੁੰਦੇ ਤੇ ਸੰਪਰਕ ਦੀ ਮੀਟਿੰਗਸ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਦੇ, ਲੋਕਾਂ ਨੂੰ ਮੋਟੀਵੇਟ ਵੀ ਕਰਦੇ ਕਿ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਤੇ ਇਹਦੇ ਨਾਲ ਨਾਲ ਡੀ ਐਡਿਕਸ਼ਨ ਵਾਲਾ ਵੀ ਪਾਰਟ ਅਸੀਂ ਉਹਨਾਂ ਦੇ ਨਾਲ ਸਾਂਝਾ ਕਰਦੇ। ਤੇ ਇੱਦਾਂ ਦੀ ਸਾਡੀ ਬਾਰਾਂ ਸੌ ਅਠਾਨਵੇਂ ਇੱਦਾਂ ਦੀ ਮੀਟਿੰਗਸ ਹੋ ਚੁੱਕੀ ਹੈ ਤੇ ਖੰਨਾ ਵਿਖੇ ਚਾਰ ਸੌ ਅੱਸੀ ਪਿੰਡ ਤੇ ਵਾਰਡਸ ਹੈ। ਇਨ ਚਾਰ ਸੌ ਅੱਸੀ ਪਿੰਡ ਔਰ ਵਾਰਡਸ ਮੇਂ ਬਾਰਾਂ ਸੌ ਅਠਾਨਵੇਂ ਮੀਟਿੰਗਸ ਹੁਣ ਤੱਕ ਹੋ ਚੁੱਕੀ ਹੈ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇੱਕ ਇੱਕ ਜਗ੍ਹਾ ਨੂੰ ਅਸੀਂ ਮਲਟੀਪਲ ਟਾਈਮ ਕਵਰ ਹੁਣ ਤੱਕ ਕਰ ਚੁੱਕੇ ਹਾਂ।